ਲੈ, ਇੱਕ ਰਾਤ ਕਰਦੀ ਕਰਦੀ ਨੇ ਦੋ ਰਾਤਾਂ ਰਹਿ ਲਈਆਂ ਵਾ। ਪਤਾ ਨਹੀਂ ਅੱਜ ਕੀ ਹਾਲ ਕਰਨਾ ਪਿਓ ਪੁੱਤਾਂ ਨੇ ਮੇਰਾ। ਮੁੰਡੇ ਦਾ ਫੋਨ ਆਇਆ ਸੀਗਾ, ਕਿੱਦਾਂ ਡਿਆ ਸੀ ਬੋਲਣ, ਮੰਮੀ ਤੂੰ ਆਈ ਨੀ ਗੀ, ਪਾਪਾ ਬੜੇ ਔਖੇ ਆ। ਉਹ ਤੇ ਮੈਨੂੰ ਪਤਾ ਹੀ ਆ ਪਾਪਾ ਔਖੇ ਹੋਣੇ ਆ, ਪਰ ਹੁਣ ਕੀ ਕਰਾਂ, ਇੱਥੇ ਵੀ ਤਾਂ ਪੁਆੜੇ ਪਏ ਆ, ਇੱਥੇ ਵੀ ਤਾਂ ਕੰਮ ਮੈਨੂੰ ਕਰਨੇ ਪੈਂਦੇ ਆ ਸਾਰੇ ਸਿੱਧੇ। ਜੇ ਮੈਂ ਨਾ ਆਵਾਂ ਤੇ ਡਰ ਨਾ ਹੋਵੇ ਇਹਨਾਂ ਨੂੰ ਕਿਸੇ ਦਾ ਵੀ। ਏਦਾਂ ਕਰਦੀ ਆ, ਮੰਮੀ ਨੂੰ ਕਹਿੰਦੀ ਆ ਵੀ ਹੁਣ ਮੈਂ ਜਾਣਾ ਵਾ, ਚੱਲੀ ਆ ਹੁਣ ਮੈਂ। ਬੈਠੇ ਜੇ ਬੀਜੀ?
ਆਹੋ ਪੁੱਤ, ਬੈਠੀ ਆ।
ਮੇਰੀ ਗੱਲ ਸੁਣੋ।
ਹਾਂ।
ਹੁਣ ਨਾ ਮੈਨੂੰ ਡੱਕਿਓ। ਹੁਣ ਮੈਂ ਜਾਣਾ ਜੇ ਅੱਜ।
ਚੱਲ ਜਾਣਾ ਅੱਜ?
ਆਹੋ, ਅੱਜ ਤੇ ਨਾ ਹੁਣ ਤੁਹਾਨੂੰ ਪਤਾ ਹੀ ਆ ਵੀ ਕੱਲ ਮੁੰਡੇ ਦਾ ਫੋਨ ਆਇਆ ਤੇ ਬੱਤੀ ਬੱਤੀ ਗੱਲਾਂ ਕਰਨ ਡਿਆ ਸੀ ਮੈਨੂੰ।
ਅੱਛਾ।
ਤੇ ਹੁਣ ਮੈਨੂੰ ਜਾ ਲੈਣ ਦਿਓ, ਹੁਣ ਨਾ ਮੈਨੂੰ ਡੱਕਿਓ। ਫੇਰ ਨਾ ਹੋਵੇ ਮੁੜ ਕੇ ਮੇਰਾ ਆਉਣਾ ਹੀ ਬੰਦ ਕਰ ਦੇਣ।
ਆਹੋ, ਡੱਕਣਾ ਫਿਰ ਮੈਂ ਧੀਏ ਕੀ ਆ ਤੈਨੂੰ, ਫਿਰ ਘਰ ਵੀ ਤੈਨੂੰ ਪਤਾ ਅਗਲੇ ਕਰਦੇ ਹੋਣੇ ਆ ਗੱਲਾਂ ਬਾਤਾਂ ਵੀ ਰੋਟੀ ਦੀ ਤੰਗੀ ਆ।
ਹੈਗੀ ਤੇ ਤੰਗੀ ਸੱਚੀ ਆ।
ਹਾਂ।
ਪਰ ਕੀ ਕਰਾਂ, ਇੱਥੇ ਆਣ ਕੇ ਜਦੋਂ ਵੇਹਨੀ ਆ ਹਾਲਾਤ ਇਹਨਾਂ ਦੇ, ਫਿਰ ਤੁਹਾਡੇ ਤੇ ਤਰਸ ਆਉਂਦਾ ਵਾ, ਹੈਂ?
ਆਹੋ।
ਫਿਰ ਵੀ ਧੀ ਆ ਨਾ, ਧੀ ਨੂੰ ਦੁੱਖ ਆਉਂਦਾ ਹੀ ਹੁੰਦਾ ਵਾ।
ਧੀਆਂ ਹੀ ਕਰਦੀਆਂ ਨੇ ਧੀਏ, ਧੀਆਂ ਤੋਂ ਬਗੈਰ ਕੋਈ ਨਹੀਂ ਪੁੱਛਦਾ ਹੋਰ, ਹੋਰ ਕਿਸੇ ਨੂੰ ਦੁੱਖ ਕਾਹਦਾ ਧੀਆਂ ਤੋਂ ਬਿਨਾਂ।
ਉਹ ਤੇ ਗੱਲ ਆ। ਤੇ ਤਾਂ ਕਰਕੇ ਆ ਮੈਨੂੰ ਵੀ ਪਤਾ ਆਪਣਾ ਘਰ ਛੱਡਿਆ ਜਾ ਕੇ ਮੈਨੂੰ ਸਾਰਾ ਦੋ ਦਿਨ ਲਾਉਣੇ ਪੈਣੇ ਫੇਰ, ਤੇ ਫੇਰ ਘਰ ਪੈਰਾਂ ਤੇ ਆਉਣਾ।
ਖਲਾਰਾ ਪਿਆ ਹਾਂ, ਜਾਂਦਿਆਂ ਨੂੰ ਕਿਤੇ ਖਲਾਰਾ ਪਿਆ ਹੋਣਾ ਕਿੰਨਾ।
ਜਿੱਦਾਂ ਮਰਜ਼ੀ ਕਰ ਲੈਣ, ਝਾੜੂ ਝੂੜੂ ਲਾ ਲੈਣ, ਪਰ ਉਹ ਗੱਲ ਥੋੜੀ ਬਣਦੀ ਆ।
ਨਹੀਂ ਪੁੱਤ, ਬੰਦਿਆਂ ਕੋਲ ਨਹੀਂ ਕੰਮ ਹੁੰਦੇ, ਜਿਹੜੇ ਜਨਾਨੀ ਨੇ ਕਰਨੀ ਆ ਸਫਾਈ, ਉਹ ਜਨਾਨੀ ਨੇ ਹੀ ਕਰਨੀ ਆ।
ਤੇ ਮੈਨੂੰ ਤੇ ਹੁਣ ਹੋਣ ਡਿਆ ਵੀ ਮੈਂ ਟਾਈਮ ਨਾਲ ਘਰ ਆਪਣੇ ਪਹੁੰਚ ਜਾਵਾਂ। ਤੇ ਤੁਸੀਂ ਨਾ ਥੋੜਾ ਜਿਹਾ ਸਟੈਂਡ ਨਾਲ ਰਿਹਾ ਕਰੋ, ਜੇ ਢਿੱਲੇ ਹੋ ਗਏ ਨਾ ਤੇ ਇਹਨਾਂ ਤੇ ਤੁਹਾਡੇ ਉੱਤੇ ਚੜ੍ਹ ਜਾਣਾ ਵਾ, ਸਭ ਕੁਝ ਖੋਹ ਲੈਣਾ ਤੁਹਾਡੇ ਕੋਲੋਂ।
ਨਹੀਂ ਨਹੀਂ, ਕੋਈ ਗੱਲ ਨਹੀਂ ਪੁੱਤ, ਹੁਣ ਤੂੰ ਜਿੱਦਾਂ ਮੈਨੂੰ ਸਮਝਾਇਆ ਵਾ, ਮੈਨੂੰ ਸਮਝ ਲੱਗ ਗਈ ਤੇਰੀ ਗੱਲਾਂ ਦੀ। ਠੀਕ ਵਾ ਤੇਰੀ ਗੱਲ, ਵਾਕਿਆ ਗੱਲ ਸੱਚੀ ਆ, ਕੋਈ ਨਹੀਂ ਮੁੜ ਕੇ ਪੁੱਛਦਾ।
ਕੋਈ ਨਹੀਂ ਪੁੱਛਦਾ। ਤੇ ਜਿੰਨਾ ਚਿਰ ਹੈਗਾ ਵਾ ਨਾ ਟੌਰ ਨਾਲ ਰਹੋ। ਕੋਈ ਲੋੜ ਨੀ ਗੀ ਐ ਮਈ ਮਈ ਕਰਨ ਦੀ ਇਹਨਾਂ ਦੇ ਗਾੜੀ, ਸਭ ਕੁਝ ਤੁਹਾਡੇ ਹੱਥ ਵਿੱਚ ਵਾ, ਤੁਹਾਨੂੰ ਕੀ ਲੋੜ ਵਾ? ਠੀਕ ਵਾ ਨਾ?
ਠੀਕ ਹੈ, ਠੀਕ ਹੈ ਪੁੱਤ, ਇਹ ਗੱਲ ਤੇਰੀ ਸੱਚੀ ਆ।
ਐ ਰਿਹਾ ਕਰੋ ਵਧੀਆ, ਨਹਾ ਧੋ ਲਿਆ ਸਵੇਰੇ, ਸਿਰ ਸੁਰ ਵਾਹ ਲਿਆ, ਟੌਰ ਨਾਲ ਬਹਿ ਗਏ ਤੇ ਆਰਡਰ ਕੀਤਾ ਵੀ ਲਿਆ ਚਾਹ ਤੇ ਲਿਆ ਰੋਟੀਆਂ। ਕੋਈ ਲੋੜ ਨੀ ਗੀ ਮਈ ਮਈ ਕਰਨ ਦੀ, ਕੋਈ ਲੋੜ ਨੀ ਗੰਢੇ ਚੀਰਨ ਦੀ, ਇਹਦੇ ਬੈਠਿਆਂ ਵੀ ਨੀ ਗੰਢੇ ਗੁੰਡੇ ਚੀਰਨੇ।
ਨਹੀਂ, ਕੋਈ ਨਹੀਂ, ਉਹ ਤੇ ਗੱਲ ਕੋਈ ਨਹੀਂ ਗੰਢੇ ਚੀਰਨ ਦੀ, ਨਾ ਵੀ ਚੀਰੇ ਤੇ ਖਸਮਾਂ ਨੂੰ ਖਾਣ ਗੰਢੇ, ਆਪੇ ਚੀਰੇ ਨਾ ਚੀਰੇ। ਪਰ ਇਹ ਆ ਵੀ ਚਲੋ ਰੋਟੀ ਰਾਟੀ ਟਾਈਮ ਨਾਲ ਦੇ ਦਿੰਦੀ ਆ ਓਦਾਂ।
ਆਹੋ, ਤੇ ਬਸ ਫੇਰਾ ਤੋਰਾ ਮਾਰਿਆ ਜਰਾ ਕੁ, ਬਾਹਰ ਚਲ ਗਏ, ਸੈਰ ਸੂਰ ਕਰ ਆਏ।
ਹੋਰ।
ਇੰਨੇ ਨਾਲ ਬੰਦੇ ਦਾ ਮਨ ਹੋਰ ਦਾ ਹੋਰ ਹੋ ਜਾਂਦਾ ਵਾ।
ਬਿਲਕੁਲ, ਇਹ ਤਾਂ ਗੱਲ ਸੱਚੀ ਆ। ਬੈਠਾ ਬੰਦਾ ਵੀ ਅੱਕ ਜਾਂਦਾ।
ਅੱਕ ਜਾਂਦਾ ਵਾ। ਤੇ ਚੱਲ ਕੋਈ ਗੱਲ ਨਹੀਂ, ਮੈਂ ਵੀ ਛੇਤੀ ਫੇਰਾ ਮਾਰੂੰਗੀ ਫੇਰ।
ਆਹੋ, ਇਹ ਆ ਨਾ ਵੀ ਤੂੰ ਬਹੁਤਾ ਮਹੀਨਾ ਮਹੀਨਾ ਈ ਨਾ ਬਹਿ ਰਿਆ ਕਰ ਜਾ ਕੇ।
ਨਹੀਂ ਨਹੀਂ, ਆਊਂਗੀ।
ਭਾਵੇਂ ਸਾ ਦਿਨ ਹੀ ਮੁੜ ਜਿਆ ਕਰ, ਪਰ ਫੇਰਾ ਮਾਰ ਜਿਆ ਕਰ ਮੇਰੀ
ਨਹੀਂ ਨਹੀਂ, ਆਊਂਗੀ ਮੈਂ, ਆਊਂਗੀ, ਕੋਈ ਗੱਲ ਨਹੀਂ। ਮੈਨੂੰ ਕਿਹੜਾ ਡੱਕਦੇ ਆ, ਸਿਰਫ ਇਸੇ ਗੱਲੋਂ ਗੁੱਸੇ ਹੁੰਦੇ ਜਦੋਂ ਆਣ ਕੇ ਰਹਿ ਪੈਂਦੀ ਇੱਥੇ ਮੈਂ। ਠੀਕ ਆ?
ਆਹੋ, ਉਹ ਵੀ ਸੱਚੇ ਆ ਧੀਏ, ਕੀ ਕਰਨ ਫਿਰ, ਰੋਟੀ ਨਹੀਂ ਪੱਕਦੀ।
ਤੇ ਹੁਣ ਇਹ ਆ ਵੀ ਚੱਲ ਮੈਂ ਵੇਖਾਂ ਭਲਾ ਆਪਣੇ ਕੱਪੜੇ
ਤੇ ਰੋਟੀ ਰਾਟੀ ਤੇ ਖਾ ਲਾ, ਰੋਟੀ ਪੱਕੀ ਪਕਾਉਂਦੀ ਹੋਣੀ ਆ, ਰੋਟੀ ਖਾ ਕੇ ਫੇਰ ਜਾਈਂ ਪੁੱਤ, ਏਦਾਂ ਨਾ ਕਿਤੇ ਤੁਰ ਪਈਂ।
ਨਹੀਂ, ਰੋਟੀ ਖਾ ਕੇ ਜਾਊਂਗੀ, ਹੋਰ ਮੈਂ ਉੱਥੇ ਗੱਲਾਂ ਥੋੜੀ ਕਰਾਉਣੀਆਂ ਜਾ ਕੇ।
ਆਹੋ, ਨਾ।
ਹੁਣ ਭੁੱਖੀ ਆ ਗਈ ਉੱਥੋਂ।
ਭੁੱਖੀ ਆ ਗਈ? ਨਹੀਂ, ਭੁੱਖੀ ਜਾਣਾ ਕਿਉਂ ਆ ਪੁੱਤ?
ਆਹੋ।
ਸਭ ਕੁਛ ਰੱਬ ਨੇ ਦਿੱਤਾ ਵਾ, ਕਿਉਂ ਭੁੱਖੇ ਜਾਣਾ?
ਚੱਲ ਕੋਈ ਨਹੀਂ, ਮੈਂ ਆਪਣੇ ਕੱਪੜੇ ਤੇ ਪਾਵਾਂ। ਹੈਂ?
ਚੱਲ ਪਾ ਤੂੰ ਕੱਪੜੇ ਤੇ ਮੈਂ ਵੇਖਾਂ ਮੁੰਡਾ ਪਤਾ ਨਹੀਂ ਕਿੱਥੇ ਗਿਆ ਈ।
ਆਹੋ, ਮੈਂ ਰੱਖ ਰੁੱਖ ਲਵਾਂ ਜਿਹੜੇ ਖਿਲਰੇ ਖੁਲਰੇ ਮੇਰੇ।
ਕਰ ਲਾ, ਕਰ ਲਾ ਤੂੰ ਇਕੱਠੇ ਕੱਪੜੇ। ਵੇਖਾਂ ਕਿੱਥੇ ਗਿਆ ਵਾ।
ਉਹਨੂੰ ਮੈਂ ਆਖਾਂ ਵੀ ਹੁਣ ਕੁੜੀ ਨੂੰ ਕੁਛ ਦੇਣਾ ਨੀ ਗਾ ਬਣਾ ਕੇ ਲੀੜਾ ਕੱਪੜਾ, ਦੋ ਦਿਨ ਰਹਿ ਕੇ ਚੱਲੀ, ਫਸਲਵਾੜੀ ਦਾ ਟਾਈਮ ਆ, ਤੇ ਏਦਾਂ ਹੀ ਘੱਲ ਦੇਣੀ ਆ ਖਾਲੀ। ਪਤਾ ਨੀ ਹੈ ਕਿੱਥੇ ਆ, ਵੇਖਾਂ ਕਿੱਥੇ, ਉਹਨੂੰ ਵੇਖ ਕੇ ਤੇ ਮੈਂ ਵੇਖਨੀ ਆ ਜਾ ਕੇ। ਬਾਹਰ ਹੀ ਹੋਣਾ ਕਿਤੇ, ਉਹਦੇ ਨਾਲ ਕਰਾਂ ਗੱਲ, ਕੁੜੀ ਨੇ ਚਲੀ ਜਾਣਾ ਤੇ ਫੇਰ ਕੀ ਕਰਾਂਗੀ? ਕੱਪੜੇ ਤੇ ਹੁਣ ਬਣਾਏ ਨੀ, ਚੱਲ ਪੈਸੇ ਦੇ ਦਿੰਨੇ ਆਂ ਜਾਂ ਕੋਈ ਘਰ ਚੰਗਾ ਸੂਟ ਹੋਇਆ ਤੇ ਘਰੋਂ ਪਾ ਲਾ ਦਿੰਨੇ ਆਂ, ਮੰਨ ਜੂਗੀ ਤੇ, ਅੱਵਲ ਤੇ ਉਹਨੇ ਮੰਨਣਾ ਨਹੀਂ। ਚੱਲ ਵੇਖ ਲੈਨੀ ਆਂ, ਪੁੱਛ ਕੇ ਮੁੰਡੇ ਨੂੰ ਸਲਾਹ ਕਰ ਲੈਨੀ ਆਂ।
ਆ ਜਾਓ ਬੀਜੀ, ਬਹਿ ਜਾਓ।
ਬੈਠਾ ਪੁੱਤ?
ਹਾਂਜੀ।
ਮੈਂ ਤੇ ਆਈ ਸੀ ਤੇਰੇ ਵੱਲ।
ਹਾਂਜੀ।
ਸਹੀ ਜੀਵਨ ਚੱਲੀ ਆ।
ਪਿੰਡ ਨੂੰ?
ਪਿੰਡ ਨੂੰ ਤਿਆਰ ਹੋਣ ਡਈ ਆ, ਉਹ ਪਿੱਛੇ ਕੱਲ ਫੋਨ ਆਇਆ ਸੀਗਾ।
ਤੇ ਉਹਨੂੰ ਕਹਿਣਾ ਸੀ ਵੀ ਰਹਿੰਦੀ ਦੋ ਦਿਨ।
ਉਹ ਮੁੰਡਾ ਗੁੱਸੇ ਹੋਣ ਡਿਆ ਸੀ, ਆਂਹਦਾ ਡੈਡੀ ਬੜਾ ਗੁੱਸੇ 'ਚ ਵਾ।
ਅੱਛਾ।
ਤੇ ਮੰਮੀ ਤੂੰ ਆ ਜਾ ਹੁਣ, ਸਾਨੂੰ ਰੋਟੀ ਦੀ ਬੜੀ ਤੰਗੀ ਆ, ਦੋ ਦਿਨ ਹੋ ਗਏ ਤੈਨੂੰ ਗਈ ਨੂੰ ਤੇ ਤੈਨੂੰ ਪਤਾ ਨੀ ਘਰ ਦਾ ਕੰਮ ਦਾ।
ਅੱਛਾ।
ਤੇ ਤੂੰ ਹੁਣ ਸਵੇਰੇ ਆ ਜਾਈਂ, ਰਾਤੀਂ ਕੱਲ ਫੋਨ ਕਰਨ ਡਿਆ ਸੀ।
ਅੱਛਾ, ਅੱਛਾ।
ਤੇ ਉਹ ਹੁਣ ਤਿਆਰ ਡਈ ਆ ਹੋਣ ਤੇ ਮੈਂ ਸੋਚਣ ਡਈ ਹਾਂ।
ਹਾਂਜੀ।
ਭਈ ਕੁੜੀ ਨੇ ਜਾਣਾ ਵਾ, ਫਸਲਵਾੜੀ ਦਾ ਟਾਈਮ ਆ, ਪੈਸਾ ਧੇਲਾ ਵੱਟਿਆ, ਸਭ ਕੁਛ ਕੀਤਾ ਤੇ ਉਹਨੂੰ ਕੁਛ ਦੇਣਾ ਨੀ ਗਾ, ਲੀੜੇ ਲਾੜੇ ਕੱਪੜੇ ਬਣਾ ਦਿੰਦੇ।
ਤੁਸੀਂ ਦੱਸੋ ਦੇਣਾ ਕੀ ਆ ਉਹਨੂੰ?
ਹੁਣ ਕੱਪੜੇ ਤੇ ਬਣਾਉਣ ਗਏ ਨੀ।
ਅੱਛਾ।
ਤੇ ਮੈਂ ਨੀ, ਕਿੱਦਾਂ ਕਰੀਏ, ਪੈਸੇ ਦੇ ਦਈਏ?
ਪੈਸੇ ਦੇ ਦਿੰਨੇ ਆਂ, ਕਿੰਨੇ ਕੁ ਦਈਏ?
ਚਲੋ ਵੇਖ ਲੈਨੇ ਆਂ ਹਿਸਾਬ ਨਾਲ, ਜਿੰਨੇ ਕੁ ਰੁਪਈਆ 5000 ਦੇ ਦਿੰਨੇ ਆਂ।
ਚੱਲ ਬੀਜੀ, ਏਦਾਂ ਹੀ ਕਰ ਲੈਨੇ ਆਂ ਜਿੱਦਾਂ ਤੁਸੀਂ ਕਹਿੰਦੇ ਜੇ।
ਆਹੋ, ਹੁਣ ਇਹ ਆ ਨਾ ਵੀ ਕੱਪੜਾ ਵੀ ਬਥੇਰਾ ਮਹਿੰਗਾ ਤੇ ਕੁੜੀਆਂ ਨੂੰ ਪਸੰਦ ਕਿਹੜੇ ਆਉਂਦੇ ਨੇ।
ਓਏ ਆਹੋ, ਫੇਰ ਫੜ ਫੜ ਵੇਖਣਾ, ਆਖਣਾ ਕੀ ਦਿੱਤਾ ਵਾ।
ਪੰਜ ਤੋਂ ਘੱਟ ਦੇਣਾ ਵੀ ਕੀ ਆ, ਆਪਣੀ ਮਰਜ਼ੀ ਦਾ ਲੈ ਲੂਗੀ, ਜੀ ਕਰੂ ਇੱਕ ਲੈ ਲੇ, ਜੀ ਕਰੂ ਦੋ ਲੈ ਲੇ, ਹੈ ਕਿ ਨਹੀਂ?
ਚੱਲ ਏਦਾਂ ਹੀ ਕਰ ਲੈਨੇ ਆਂ।
ਆਹੋ, ਚਲੋ ਧੀਆਂ ਨੂੰ ਵੀ ਆਸ ਹੁੰਦੀ ਆ ਪੁੱਤ।
ਓਏ ਆਹੋ, ਇਹ ਤੇ ਹੈ ਹੀ ਆ। ਨਾਲੇ ਪ੍ਰਾਹੁਣੇ ਨੇ ਵੀ ਪੁੱਛਣਾ ਵਾ ਜਾਂਦਿਆਂ ਵੀ ਕੀ ਲਿਆਈ ਆ, ਦੋ ਚਾਰ ਦਿਨ ਰਹਿ ਕੇ ਆਈ ਆ।
ਰਹਿ ਕੇ ਆਈ ਆ।
ਇਹ ਤਾਂ ਗੱਲ ਤੁਹਾਡੀ ਠੀਕ ਆ।
ਤੇ ਚੱਲ ਵੇਖ ਲਾ, ਚਲੋ ਰਮਨ ਨਾਲ ਵੀ ਕਰ ਲਾ ਸਲਾਹ।
ਚੱਲ ਮੈਂ ਪੁੱਛਦਾ ਉਹਨੂੰ ਕੀ ਕਹਿੰਦੀ ਆ, ਫੇਰ ਜੇ ਕਹੂਗੀ, ਜੇ ਕੱਪੜੇ ਲਿਆਉਣੇ ਆ ਫੇਰ ਕੱਪੜੇ ਲਿਆ ਦਾਂਗੇ, ਤੇ ਜੇ ਪੈਸੇ ਦੇਣੇ ਹੋਊ ਤੇ ਪੈਸੇ ਦੇ ਦਿੰਦੇ ਆ।
ਹਾਂ, ਚਲੋ ਕਰ ਲਾ ਸਲਾਹ ਉਹਦੇ ਨਾਲ ਵੀ, ਕਿਉਂ ਉਹਨੇ ਵੀ ਆਖਣਾ ਮੈਨੂੰ ਤੇ ਪੁੱਛਿਆ ਦੱਸਿਆ ਨੀ, ਮਾਂ ਪੁੱਤ ਹੀ ਕਰਦੇ ਫਿਰਦੇ ਆ।
ਚੱਲ ਕੋਈ ਨੀ, ਮੈਂ ਕਰਦਾ ਬੀਜੀ ਗੱਲ ਉਹਦੇ ਨਾਲ।
ਹਾਂ, ਕਰ ਲਾ, ਕਰ ਲਾ।
ਹਾਂ।
ਕਰ ਲਾ, ਜਿੱਦਾਂ ਆਖੂਗੀ ਫੇਰ ਕਰ ਲਾਂਗੇ।
ਚੱਲ ਕੋਈ ਨੀ, ਲਿਆ ਹੀ ਦਿੰਦੇ ਆ ਫੇਰ ਉਹਨੂੰ ਕੁਛ ਨਾ ਕੁਛ।
ਆਹੋ, ਚਲੋ ਕਰਨਾ ਹੀ ਪੈਣਾ ਏਦਾਂ, ਫੇਰ ਚੰਗੇ ਨੀ ਲੱਗੀਦਾ, ਧੀ ਭੈਣ ਰਹਿ ਕੇ ਜਾਵੇ ਨਾ ਤੇ ਓਦਾਂ ਹੀ ਬੁਰਾ ਲੱਗਦਾ ਧੀ ਪੁੱਤ ਜਾਂਦਾ। ਨਾਲੇ ਅਗਲੇ ਵੀ ਆਖਣਗੇ ਕੀ ਲੈ ਕੇ ਆਈ ਆ, ਬੜੀ ਦੌੜੀ ਜਾਨੀ ਆ ਤੂੰ। ਤੇ ਚਲੋ ਕੋਈ ਗੱਲ ਨੀ, ਧੀਆਂ ਦੇ ਦਿੱਤਿਆਂ ਬੜਾ ਕੁਛ ਵਾਧਾ ਪੈਂਦਾ ਵਾ।
ਇੰਨਾ ਘੱਟਾ ਵਾ ਨਾ, ਝੱਟ ਹੀ ਘੱਟਿਓ ਘੱਟੀ ਕੰਮ ਹੋ ਜਾਂਦਾ ਵਾ। ਮੈਂ ਕਿਹਾ ਚੱਲ ਟੇਬਲ ਸਾਫ਼ ਕਰਕੇ ਨਾ ਪੋਚੇ ਬਾਅਦ ਚ ਹੀ ਲਾਉਂਦੀ ਆ।
ਉਹ ਮੇਰੀ ਗੱਲ ਸੁਣ ਰਮਨ।
ਹਾਂਜੀ।
ਬੀਜੀ ਗਈ ਸੀ ਮੇਰੇ ਵੱਲ।
ਕੀ ਆਂਹਦੇ ਆ?
ਉਹ ਕਹਿਣ ਡਈ ਆ ਵੀ ਕੁੜੀ ਕਹਿਣ ਡਈ ਮੈਂ ਪਿੰਡ ਨੂੰ ਜਾਣਾ ਵਾ ਤੇ ਉਹਨੂੰ ਲੀੜਾ ਕੱਪੜਾ ਬਣਾ ਦਈਏ।
ਤੇ ਜੇ ਨਹੀਂ ਲੀੜਾ ਕੱਪੜਾ ਬਣਾ ਕੇ ਦੇਣਾ ਤੇ ਫਿਰ ਉਹਨੂੰ 5000 ਰੁਪਇਆ ਦੇ ਦਈਏ। ਮੈਂ ਕਿਹਾ ਚੱਲ ਮੈਂ ਪੁੱਛਣਾ ਵਾ ਰਮਨ ਨੂੰ ਕੀ ਕਹਿੰਦੀ ਆ, ਵੀ ਜੇ ਤੇ ਹੈਗੇ ਤੇਰੇ ਕੋਲ ਸੂਟ ਸਾਟ ਤੇ ਠੀਕ ਆ, ਜੇ ਨਹੀਂ ਤੇ ਫਿਰ 5000 ਰੁਪਇਆ ਦੇ ਦਿੰਦੇ।
ਕਹਿਣਾ ਮੈਂ ਕੀ ਆ?
ਹਾਂ।
ਸੂਟ ਮੈਂ ਲਿਆਈ ਹਾਂ ਆਪਣੇ ਸਵਾਉਣ ਵਾਸਤੇ, ਸੂਟ ਬੜਾ ਸੋਹਣਾ ਵਾ, ਆਉਣ ਜਾਣ ਵਾਲਾ ਵਾ।
ਅੱਛਾ।
ਜੇ ਤੁਸੀਂ ਕਹੋ ਉਹ ਸੂਟ ਮੈਂ ਦੇ ਦਿੰਨੀ ਆ, ਕਵੇ ਨਾ ਵੀ ਪੈਸੇ ਦੇ ਕੇ ਤੇ ਮੈਨੂੰ ਗਲੋਂ ਲਾਹਤਾ ਵਾ। ਵਿਖਾ ਲੈਨੀ ਆ ਵੀ ਭੈਣ ਜੀ ਸੂਟ ਤੇ ਮੈਂ ਸਵਾਉਣ ਨੂੰ ਲਿਆਈ ਆ, ਪਹਿਲਾਂ ਮੰਮੀ ਨੂੰ ਦਿਖਾ ਲੈਨੀ ਆ, ਤੇ ਜੇ ਮੰਮੀ ਨੂੰ ਚੰਗਾ ਲੱਗੂਗਾ ਤੇ ਆਪੇ ਉਹਨੂੰ ਦੇ ਦਾਂਗੇ, ਨਾਲ ਪੈਸੇ ਦੇ ਦਿਓ 2000 ਰੁਪਈਆ।
ਚੱਲ ਏਦਾਂ ਕਰ ਲਾ।
ਪੱਗ ਲਾ ਦਿੰਨੀ ਆ।
ਨਾਲ ਪੱਗ ਉਹ ਮੈਨੂੰ ਇਹ ਆ ਵੀ ਪ੍ਰਾਹੁਣੇ ਦੇ ਸੁਭਾਅ ਵੀ ਓਦਾਂ ਦਾ ਵਾ, ਇਹ ਹੁਣ ਦੋ ਚਾਰ ਦਿਨ ਰਹਿ ਕੇ ਚੱਲੀ ਆ ਤੇ ਉਹਨੇ ਕਹਿਣਾ ਕੀ ਲੈ ਕੇ ਆਈ ਆ, ਤੈਨੂੰ ਪਤਾ ਤਾਂ ਹੈਗਾ ਜਿੱਦਾਂ ਦਾ ਹੈਗਾ।
ਤੇ ਨਾਲ 2000 ਰੁਪਈਆ ਦੇ ਦਿਓ। ਚੱਲ ਪ੍ਰਾਹੁਣਾ ਤੇ ਭਾਵੇਂ ਨਾ ਹੀ ਕੁਝ ਕਵੇ, ਤੁਹਾਡੀ ਭੈਣ ਦਾ ਸੁਭਾਅ ਤੇ ਹੈ ਹੀ ਆ ਨਾ, ਉਹਨੂੰ ਤੇ ਇਹ ਆ ਕਿ ਮੈਂ ਗਈ ਹਾਂ ਤੇ ਖਾਲੀ ਹੱਥ ਆ ਗਈ ਆ, ਮੈਨੂੰ ਕੁਝ ਦਿੱਤਾ ਨਹੀਂਗਾ।
ਹੁਣ ਫਿਰ ਕਿੱਦਾਂ ਕਰੀਏ?
ਕੋਈ ਨਹੀਂ, ਮੈਂ ਸੂਟ ਵਿਖਾਲ ਦਿੰਨੀ ਤੁਹਾਨੂੰ, ਸੂਟ ਬੜਾ ਸੋਹਣਾ ਵਾ ਤੇ ਉਹ ਸੂਟ ਦੇ ਦਿੰਨੇ, ਨਾਲ 2000 ਰੁਪਈਆ ਦੇ ਦਿਓ।
ਉਹ ਮੈਨੂੰ ਇਹ ਆ ਵੀ ਜੇ ਤੇ ਚੰਗਾ ਵਾ ਤੇ ਠੀਕ ਆ, ਜੇ ਨਹੀਂ ਤੇ ਉਹਨੇ ਨੱਕ ਤੇ ਨਹੀਂ ਚੜ੍ਹਦਾ ਹੁੰਦਾ ਉਹਦੇ।
ਮੇਰੀ ਗੱਲ ਸੁਣੋ, ਤੁਸੀਂ ਨਾਲ ਹੀ ਗਏ ਸੀ ਜਦੋਂ ਸੂਟ ਲਿਆਂਦਾ ਸੀ, ਤੇ ਚੰਗਾ ਕਰਕੇ ਮੈਂ ਲਿਆਂਦਾ ਵਾ, ਆਪਣੇ ਵਾਸਤੇ ਲਿਆਂਦਾ ਮੈਂ, ਮਾੜਾ ਥੋੜਾ ਲਿਆਉਣਾ ਸੀ, ਤੁਸੀਂ ਵੀ ਸਿਆਣੇ ਜੇ।
ਚੱਲ ਏਦਾਂ ਕਰਦੇ ਆ, ਫਿਰ ਨਾਲ ਥੋੜੇ ਪੈਸੇ ਦੇ ਦਿੰਦੇ ਆ ਤੇ ਨਾਲ ਸੂਟ ਦੇ ਦਿੰਦੇ ਆ ਤੇ ਪੱਗ ਲਾ ਦੇ ਨਾਲ।
ਚਲੋ ਏਦਾਂ ਹੀ ਕਰ ਲੈਨੇ ਆ।
ਤੇ ਮੁੰਡੇ ਦੇ ਵੀ ਨਾਲ ਪੈਸੇ ਦੇ ਦਿੰਦੇ ਆ।
ਚੱਲ ਕੋਈ ਨਹੀਂ, ਮੁੰਡੇ ਨੇ ਆਉਣਾ ਹੀ ਆ ਛੁੱਟੀਆਂ ਦੇ ਵਿੱਚ, ਨਾਲ ਖੜ ਕੇ ਤੇ ਕੱਪੜੇ ਬਣਾ ਦਿਓ। ਹੁਣ 2000 ਰੁਪਈਆ ਦੇ ਦਿਓ ਨਾਲ ਸੂਟ ਦੇ।
ਚੱਲ ਏਦਾਂ ਹੀ ਕਰ ਲਾ, ਵਿਖਾ ਲਾ ਫਿਰ ਬੀਜੀ ਨੂੰ ਕੀ ਕਹਿੰਦੀ ਆ ਤੇ ਆਹੋ, ਫਿਰ ਦੋ ਚਾਰ ਦਿਨ ਰਹਿ ਕੇ ਚੱਲੀ, ਗੱਲਾਂ ਕਰੂਗੀ।
ਕੋਈ ਗੱਲ ਨਹੀਂ, ਵਿਖਾ ਲੈਨੀ ਆ। ਸੂਟ ਤੇ ਸੋਹਣਾ ਵਾ, ਮੈਂ ਆਪਣੇ ਸਵਾਉਣ ਵਾਸਤੇ ਲਿਆਂਦਾ ਸੀ, ਮੈਨੂੰ ਰੰਗ ਬੜਾ ਸੋਹਣਾ ਲੱਗਾ ਸੀਗਾ। ਚੱਲ ਕੋਈ ਗੱਲ ਨਹੀਂ, ਆਪਣੇ ਵਾਸਤੇ ਫੇਰ ਲਿਆਉਂਗੀ। ਹੁਣ ਵਿਖਾ ਲੈਨੀ ਆ, ਜੇ ਤੇ ਪਸੰਦ ਹੋਊ ਤੇ ਦੇ ਦੂੰਗੀ, ਜੇ ਨਾ ਪਸੰਦ ਹੋਊ ਤੇ ਰਹਿਣ ਦੂੰਗੀ, ਆਪ ਸਵਾ ਲੂੰਗੀ। ਚੱਲ ਮਨਾ, ਪਹਿਲਾਂ ਮੈਂ ਬੀਜੀ ਨੂੰ ਵਿਖਾ ਲੈਨੀ ਆ ਵੀ ਸੂਟ ਵਾ, ਵੇਖ ਲਓ ਤੁਹਾਡੇ ਪਸੰਦ ਵਾ। ਮੰਮੀ ਜੀ, ਇਹ ਮੈਨੂੰ ਕਹਿਣ ਡਏ ਸੀ ਵੀ ਮੰਮੀ ਕਹਿਣ ਡਏ ਕੱਪੜੇ ਬਣਾ ਦਿਓ, ਤੇ ਆਹ ਸੂਟ ਨਾ ਮੈਂ ਆਪਣੇ ਵਾਸਤੇ ਲਿਆਈ ਹਾਂ, ਮੈਨੂੰ ਬੜਾ ਪਸੰਦ ਆਇਆ ਸੀ ਦੁਕਾਨ ਤੇ।
ਅੱਛਾ।
ਤੇ ਚੱਲ ਕੋਈ ਗੱਲ ਨਹੀਂ, ਆ ਭੈਣ ਜੀ ਨੂੰ ਦੇ ਦਿੰਨੇ ਆ ਆਪਾਂ, ਵੇਖ ਲਓ ਤੁਹਾਨੂੰ ਪਸੰਦ ਵਾ।
ਨਹੀਂ, ਸੂਟ ਤੇ ਸੋਹਣਾ, ਸੂਟ ਤੇ ਨਹੀਂ ਮਾੜਾ।
ਵਿੱਚ ਨਾ ਚੁੰਨੀ ਵੀ ਏਦਾਂ ਦੀ ਪ੍ਰਿੰਟ ਹੀ ਬਣੀ ਆ ਬੜੀ ਸੋਹਣੀ, ਤੇ ਮੈਨੂੰ ਬੜਾ ਸੋਹਣਾ ਲੱਗਾ। ਰੰਗ ਤੇ ਹੋਰ ਵੀ ਹੈਗੇ ਸੀ, ਪਰ ਆਹ ਰੰਗ ਮੈਨੂੰ ਨਾ ਖਿੜਿਆ ਖਿੜਿਆ ਜਿਹਾ ਜ਼ਿਆਦਾ ਵਧੀਆ ਲੱਗਾ।
ਨਹੀਂ, ਰੰਗ ਤੇ ਸੋਹਣਾ ਵਾ, ਸੂਟ ਵੀ ਸੋਹਣਾ ਵਾ, ਤੇ ਤੂੰ ਰੀਝ ਨਾਲ ਲਿਆਂਦਾ ਤੇ ਤੂੰ ਸਵਾ ਲਾ ਆਪ ਹੀ।
ਚਲ ਕੋਈ ਗੱਲ ਨਹੀਂ ਮੰਮੀ ਜੀ।
ਹਾਂ।
ਮੇਰਾ ਤੇ ਭੈਣ ਜੀ ਦਾ ਵੰਡਿਆ ਵਾ, ਹੁਣ ਉਹ ਵੀ ਰਹਿ ਕੇ ਚੱਲੇ ਆ, ਚੰਗੇ ਜੇ ਨਹੀਂ ਲੱਗੀਦਾ। ਅਗਲੀ ਮਨ ਵਿੱਚ ਸੋਚੂਗੀ ਵੀ ਮੈਂ ਦੋ ਰਾਤਾਂ ਰਹਿ ਕੇ ਚੱਲੀ ਆ, ਖਾਲੀ ਹੱਥ ਹੀ ਚੱਲ ਜਾਣਾ।
ਆਹੋ, ਉਹ ਤੇ
ਨਾਲੇ ਹੁਣ ਕਣਕ ਆਈ ਆ, ਚੱਲ ਕੋਈ ਗੱਲ ਨਹੀਂ, ਥੋੜਾ ਬਹੁਤਾ ਦਾਨ ਪੁੰਨ ਵੀ ਕਰਨਾ ਚਾਹੀਦਾ ਧੀਆਂ ਨੂੰ।
ਇਹ ਤੇ ਗੱਲ ਤੇਰੀ ਠੀਕ ਆ।
ਤੁਸੀਂ ਦੱਸੋ ਮੈਨੂੰ ਵੀ ਤੁਹਾਨੂੰ ਸੂਟ ਪਸੰਦ ਵਾ?
ਨਹੀਂ, ਸੂਟ ਤੇ ਸੋਹਣਾ ਵਾ ਧੀਏ, ਸੂਟ ਨੀ ਗਾ ਮਾੜਾ। ਤੂੰ ਲਿਆਂਦਾ ਆਪਣੇ ਸਵਾਉਣ ਨੂੰ ਤੇ ਤੂੰ ਮਾੜਾ ਲਿਆਉਣਾ ਸੀਗਾ?
ਮੇਰਾ ਇਰਾਦਾ ਵਾ।
ਆਹੋ।
ਵੀ ਨਾਲ ਪੱਗ ਲਾ ਲੈਨੇ ਆ ਤੇ ਨਾਲ 2000 ਰੁਪਈਆ ਦੇ ਦਿੰਨੇ ਆ।
ਆਹੋ, ਚਲੋ ਠੀਕ ਵਾ, ਇਹ ਵੀ ਗੱਲ ਠੀਕ ਆ।
ਤੇ ਗਾੜੀ ਜਿੱਦਾਂ ਤੁਹਾਡੀ ਵਿਚਾਰ ਵਾ ਨਾ, ਤੁਸੀਂ ਦੱਸ ਦਿਓ ਵੀ ਕਿੱਦਾਂ ਕਰਨੀ ਆ।
ਨਹੀਂ ਨਹੀਂ, ਏਦਾਂ ਹੀ ਠੀਕ ਵਾ, ਸੂਟ ਹੋ ਜੇ, ਪੱਗ ਹੋ ਜੇ, ਨਾਲ ਰੁਪਈਆ 2000 ਹੋ ਜੇ, ਇਹੋ ਹੀ ਹੁੰਦਾ, ਹੋਰ ਕੀ ਹੁੰਦਾ।
ਤੁਸੀਂ ਭੈਣ ਜੀ ਨੂੰ ਪੁੱਛ ਲਓ ਵੀ ਭੈਣ ਜੀ ਨੂੰ ਪਸੰਦ ਵਾ।
ਆਹੋ, ਪੁੱਛ ਲੈਨੇ ਆ ਉਹਨੂੰ ਵੀ। ਆਹੋ, ਉਹਨੂੰ ਵੀ ਵਿਖਾਲ ਲਈਏ, ਅਜੇ ਉਹਦਾ ਵੀ ਕੋਈ ਪਤਾ ਨਹੀਂ।
ਤੁਸੀਂ ਮਾਰ ਲਓ ਆਵਾਜ਼ ਤੇ ਮੈਂ ਜਰੀ ਕੁ ਨਾ ਸਬਜ਼ੀ ਰੱਖੀ ਆ ਤੇ ਮੈਂ ਆ ਗਈ ਜੀ।
ਹਾਂ, ਚੱਲ ਵੇਖ ਆ ਸਬਜ਼ੀ ਤੂੰ, ਮੈਂ ਮਾਰਨੀ ਆਵਾਜ਼, ਇੱਥੇ ਹੀ ਹੋਣੀ ਆ ਬਾਹਰ। ਜੀਵਨ, ਜੀਵਨ, ਪਤਾ ਨਹੀਂ ਕਿੱਥੇ। ਜੀਵਨ।
ਆ ਗਈ, ਆ ਗਈ।
ਆਈਂ ਪੁੱਤ, ਗੱਲ ਸੁਣ ਮੇਰੀ।
ਹਾਂਜੀ।
ਆਹ ਸੂਟ ਆ, ਰਮਨ ਨੇ ਲਿਆਂਦਾ ਆਪਣੇ ਲਈ।
ਅੱਛਾ।
ਤੇ ਹੁਣ ਆਖਣ ਡਈ ਸੀ ਵੀ ਸ਼ਹਿਰ ਤੇ ਜਾਇਆ ਨਹੀਂ ਗਿਆ।
ਅੱਛਾ।
ਤੇ ਏਦਾਂ ਕਰਨੇ ਆ ਵੀ ਭੈਣ ਜੀ ਨੂੰ ਆਂਦੀ ਇਹੋ ਸੂਟ ਦੇ ਦਿੰਨੀ ਆ ਮੈਂ।
ਸੂਟ ਤੇ ਓਦਾਂ ਸੋਹਣਾ ਵਾ।
ਹਾਂ।
ਪਰ ਇਹਨੇ ਕੋ ਦੇਣਾ ਮੈਨੂੰ ਆਪਣਾ ਸੂਟ?
ਨਹੀਂ, ਉਹ ਤਾਂ ਆਂਦੀ ਆ ਵੀ ਹੁਣ ਆਈ ਆ, ਰਹਿ ਕੇ ਚੱਲੀ ਆ, ਤੇ ਚੱਲ ਹੁਣ ਸ਼ਹਿਰੋਂ ਤੇ ਨਹੀਂ ਲਿਆਂਦਾ ਗਿਆ, ਤੇ ਚੱਲ ਮੈਂ ਮੁੜ ਕੇ ਹੋਰ ਲੈ ਆਵਾਂਗੀ ਬਾਅਦ ਚ ਕਿਤੇ, ਤੇ ਚੱਲ ਇਹ ਉਹਨੂੰ ਦੇ ਦੇਣੀ, ਹੁਣ ਉਹਨੇ ਜਾਣਾ ਵਾ, ਖਾਲੀ ਜਾਊਗੀ?
ਤੁਹਾਨੂੰ ਨਹੀਂ ਪਤਾ ਇਹਦੀਆਂ ਸਕੀਮਾਂ ਦਾ। ਆਪ ਪਾਉਣ ਨੂੰ ਜੀ ਨਹੀਂ ਕੀਤਾ ਹੋਣਾ, ਹੈਂ, ਚੰਗਾ ਨਹੀਂ ਲੱਗਾ ਹੋਣਾ, ਮਨ ਤੇ ਨਹੀਂ ਚੜਿਆ ਹੋਣਾ, ਤੇ ਆਂਦੀ ਹੋਣੀ ਗਲੋਂ ਗਲਾਵਾਂ ਲਾਹ ਦਿੰਨੀ ਆ ਤੇ ਇਹ ਭੈਣ ਜੀ ਨੂੰ ਦੇ ਦਿੰਨੀ ਆ ਤੇ ਚੱਲ ਲੈ ਕੇ ਆਪਣੇ ਘਰ ਨੂੰ ਚਲ ਜੂਗੀ। ਤੇ ਮੈਂ ਐਡੀ ਕੱਚੀ ਕੁੜੀ ਨੀ ਗੀ। ਆਹ ਲਓ ਫੜੋ ਆਪਣਾ ਸੂਟ। ਤੇ ਇਹਨੂੰ ਤੇ ਮੈਂ ਆਵਾਜ਼ ਮਾਰਦੀ ਆ ਨਾ। ਭਾਬੀ, ਜਰਾ ਗੱਲ ਸੁਣ ਹਾਂ।
ਆ ਗਈ ਜੇ।
ਸੂਟ ਤੇ ਨਹੀਂ ਮਾੜਾ ਧੀਏ ਓਦਾਂ, ਪਰ ਚਲੋ ਆਪਣੀ ਪਸੰਦ।
ਹਾਂਜੀ ਭੈਣ ਜੀ, ਆਵਾਜ਼ਾਂ ਡਏ ਸੀ ਮਾਰਨ।
ਨਾ ਆਹ ਸੂਟ ਜੇ ਲਿਆਂਦਾ ਸੀ ਤੇ ਸਵਾਇਆ ਕਿਉਂ ਨਹੀਂ?
ਭੈਣ ਜੀ, ਸੂਟ ਤੇ ਮੈਂ ਬੜੀ ਰੀਝ ਨਾਲ ਲਿਆਂਦਾ ਸੀ। ਵੇਖੋ ਕਿੰਨਾ ਸੋਹਣਾ ਸੂਟ ਵਾ, ਚੁੰਨੀ ਕਿੱਡੀ ਸੋਹਣੀ ਬਣੀ ਆ। ਪਰ ਤੁਸੀਂ ਹੁਣ ਆਏ ਜੇ, ਦੋ ਰਾਤਾਂ ਰਹਿ ਕੇ ਚੱਲੇ ਜੇ, ਕਣਕ ਵੱਢੀ ਆ ਤੇ ਤੁਹਾਨੂੰ ਵੀ ਤਾਂ ਕੁਛ ਦੇਣਾ ਸੀ। ਮੈਂ ਸੋਚਿਆ ਚੱਲ ਕੋਈ ਨਹੀਂ, ਭੈਣ ਜੀ ਨੂੰ ਦੇ ਦਿੰਨੀ ਆ, ਮੈਂ ਬਾਅਦ ਚ ਵੇਖ ਲੂੰਗੀ ਆਪਣੇ ਵਾਸਤੇ।
ਨਹੀਂ, ਐਡੀ ਤੂੰ ਚੰਗੀ ਹੈ ਨੀ ਗੀ ਜਿੰਨੀ ਤੂੰ ਆਪਣੇ ਆਪ ਨੂੰ ਕਹਿੰਨੀ ਆ। ਮੇਰੀ ਗੱਲ ਸੁਣ, ਜੇ ਮੈਂ ਆਈ ਸੀ ਤੇ ਤੂੰ ਮੈਨੂੰ ਨਾਲ ਲੈ ਕੇ ਜਾਂਦੀ ਸ਼ਹਿਰ ਤੇ ਉੱਥੇ ਮੇਰੀ ਮਨਪਸੰਦ ਦਾ ਬਣਾ ਕੇ ਦਿੰਦੀ। ਤੂੰ ਆਪਣੀ ਮਰਜ਼ੀ ਦਾ ਸੂਟ ਲਿਆ ਤੇ ਮੇਰੇ ਗਲ ਮੜ੍ਹਨ ਡਈ ਆ। ਨਾ ਤੇਰੀ ਪਸੰਦ ਮੇਰੀ ਪਸੰਦ ਵਾ? ਮੈਂ ਕਿਉਂ ਪਾਵਾਂ ਤੇਰੇ ਸੂਟ?
ਉਹ ਚੱਲ ਕੋਈ ਨਹੀਂ ਭੈਣ ਜੀ, ਗੁੱਸਾ ਨਾ ਕਰੋ, ਤੁਸੀਂ ਇਹ ਵੀ ਸੂਟ ਲੈ ਜਾਓ ਤੇ ਜਦੋਂ ਫੇਰ ਆਓਗੇ ਨਾ, ਤੁਹਾਨੂੰ ਨਾਲ ਖੜ ਕੇ ਤੇ ਫੇਰ ਬਣਾ ਦਾਂਗੇ। ਕੱਪੜਿਆਂ ਦੀ ਕਿਹੜੀ ਗੱਲ ਆ, ਤੁਹਾਡੇ ਨਾਲੋਂ ਕੱਪੜੇ ਚੰਗੇ ਆ।
ਕਸੂਰ ਤੇ ਸਾਰਾ ਮੇਰੀ ਮਾਂ ਦਾ ਵਾ, ਸਾਰਾ ਕੁਝ ਇਹਦੇ ਹੱਥ ਵਿੱਚ ਵਾ। ਇਹ ਗੂੰਗੀ, ਇਹ ਨਹੀਂ ਕਹਿ ਸਕਦੀ ਵੀ ਜਾ, ਜਾ ਕੇ ਸ਼ਹਿਰ ਕੁੜੀਏ ਕੱਪੜੇ ਬਣਾ ਲਾ।
ਹੁਣ ਪੁੱਤ ਤੈਨੂੰ ਫੋਨ ਉਹਨਾਂ ਕਰ ਦਿੱਤਾ, ਮੇਰਾ ਤੇ ਇਰਾਦਾ ਸੀ ਅੱਜ ਤੈਨੂੰ ਸ਼ਹਿਰ ਘਲਾਉਣ ਦਾ, ਵੀ ਜਾਓਗੀਆਂ ਦੋਵੇਂ ਜਣੀਆਂ ਤੇ ਜਾਓ ਬਣਾ ਲਿਆਓ।
ਉਹ ਰਹਿਣ ਦੋ, ਰਹਿਣ ਦੋ, ਠੀਕ ਆ ਨਾ, ਪਤਾ ਵਾ ਵੀ ਇਹਨੇ ਚੱਲ ਜਾਣਾ ਦਾ ਫੋਨ ਆ ਗਿਆ ਵਾ ਤੇ ਹੁਣ ਚੁੱਕ ਕੇ ਲਿਆ ਕੇ ਪੇਟੀ 'ਚ ਤੇ ਮੇਰੇ ਮੱਥੇ ਮਾਰ ਛੱਡਿਆ, ਆਹ ਪਿਆ ਤੁਹਾਡਾ ਸੂਟ। ਮੈਂ ਭੁੱਖੀ ਨੀ ਗੀ।
ਭੈਣ ਜੀ, ਪੇਟੀ ਚੋਂ ਨਹੀਂ ਕੱਢਿਆ, ਵੇਖੋ ਤਾਂ ਸਹੀ ਸੂਟ ਕਿੰਨਾ ਸੋਹਣਾ ਵਾ, ਤੁਸੀਂ ਤਾਂ ਐਵੇਂ ਡੈ ਪਏ ਜੇ ਕਰਨ।
ਲਿਆਈ ਤੇ ਪੁੱਤ ਹੋਣੀ ਆ, ਮੈਨੂੰ ਵਿਖਾ ਲਿਆ ਸੀ ਉਦਣ ਇਹਨੇ, ਜਿੱਦਣ ਲੈ ਕੇ ਆਈ ਆ ਤੇ ਮੈਨੂੰ ਦੱਸਿਆ ਸੀ ਵੀ ਆਹ ਮੈਂ ਸੂਟ ਲਿਆਂਦਾ ਵਾ ਮੰਮੀ ਤੇ ਚੰਗਾ ਵਾ। ਮੈਂ ਕਿਹਾ ਸੂਟ ਤੇ ਪੁੱਤ ਸੋਹਣਾ ਵਾ।
ਨਹੀਂ ਤੇ ਮੈਂ ਕਿਸੇ ਦੀ ਪਸੰਦ ਕਿਉਂ ਪਾਵਾਂ? ਮੇਰੀ ਆਪਣੀ ਕੋਈ ਪਸੰਦ ਨਹੀਂ?
ਆਹੋ, ਇਹ ਤੇ ਗੱਲ ਹੈਗੀ ਆ। ਚੱਲ ਕੋਈ ਗੱਲ ਨਹੀਂ ਪੁੱਤ।
ਇਹ ਜ਼ਰੂਰੀ ਥੋੜਾ ਵੀ ਜਿਹੜੀ ਚੀਜ਼ ਇਹਨੂੰ ਪਸੰਦ ਆ, ਮੈਨੂੰ ਪਸੰਦ ਆ ਜਾਊਗੀ। ਮੈਂ ਨਹੀਂ ਇਹਦੇ ਪਸੰਦ ਦੇ ਪਾਉਣੇ।
ਚੱਲ ਕੋਈ ਨੀ, ਤੂੰ ਸ਼ਹਿਰੋਂ ਮੁੜ ਕੇ ਆ ਜਿੱਦਣ ਆਉਣੀ ਆ ਨਾ, ਫਿਰ ਤੈਨੂੰ ਨਾਲ ਖੜ ਕੇ ਤੇ ਜਿੱਦਾਂ ਦੇ ਮਰਜ਼ੀ ਲੈ ਆਵੀਂ ਬਣਾ ਕੇ।
ਤੇ ਮੈਂ ਵਿਹਲੀ ਆ ਨਾ ਰੋਜ਼ ਤੁਰੀ ਰਵਾਂ ਤੁਹਾਡੇ ਵਾਸਤੇ? ਮੈਂ ਘਰੋਂ ਆਪਣੇ ਛਿੱਤਰ ਜੂ ਖਾਣੇ ਹੋਏ। ਰਹਿਣ ਦੋ।
ਚੱਲ ਮੰਮੀ, ਕੋਈ ਗੱਲ ਨਹੀਂ, ਨਹੀਂ ਪਸੰਦ ਤਾਂ ਤੁਸੀਂ ਪੈਸੇ ਦੇ ਦਿਓ, ਆਪਣੀ ਪਸੰਦ ਦੇ ਲੈ ਲੈਣਗੇ।
ਚੱਲ।
ਰਹਿਣ ਦੋ ਆਹ ਸੂਟ।
ਚੱਲ ਫਿਰ ਏਦਾਂ ਕਰ ਲਾ। ਆਹੋ, ਪੈਸੇ ਲੈ ਜਾ।
ਤੇਰੀ ਫਰਮਾਇਸ਼ ਦੀ ਕੋਈ ਲੋੜ ਨੀਗੀ, ਠੀਕ ਆ ਨਾ? ਸਭ ਕੋ ਮੇਰੀ ਮਾਂ ਕੋ ਆ, ਭਾਵੇਂ ਪੈਸੇ ਦੇਵੇ ਜੋ ਮਰਜ਼ੀ ਦੇਵੇ। ਆ ਚੁੱਕ ਆਪਣਾ ਸੂਟ, ਤੁਰਦੀ ਬਣ ਇੱਥੋਂ।
ਚੱਲ ਕੋਈ ਨੀ, ਤੂੰ ਪੈਸੇ ਲੈ ਜਾ ਤੇ ਆਪਣੀ ਮਰਜ਼ੀ ਦਾ ਲੈ ਆਵੀਂ ਸ਼ਹਿਰੋਂ, ਚੰਗਾ?
ਵੇਖਿਆ ਈ ਕਿੱਦਾਂ ਮਿਰਚਾਂ ਲੱਗੀਆਂ, ਹੁਣ ਗਈ ਨਾ ਭੂੰ ਭੂੰ ਕਰਦੀ।
ਆਹੋ, ਉਹ ਤੇ ਫਿਰ ਤੈਨੂੰ ਪਤਾ ਹੀ ਆ ਧੀਏ ਹੁਣ।
ਸੂਟ ਲੈ ਕੇ ਆ ਗਈ, ਮੈਨੂੰ ਕੀ ਪਤਾ ਕਿੰਨੇ ਵਾਲਾ ਵਾ ਇਹ। ਔਂਤਰਾ 400-500 ਦਾ ਸੂਟ ਲੈ ਕੇ ਤੇ ਮੇਰੇ ਮੱਥੇ ਡਈ ਮਾਰਨ। ਮੈਂ ਕਿਉਂ ਲਵਾਂ ਇਹਦੀ ਪਸੰਦ ਦੇ ਕੱਪੜੇ?
ਚੱਲ ਕੋਈ ਨੀ, ਨਾ ਲੈ ਤੂੰ, ਨਹੀਂ ਤੇਰੀ ਪਸੰਦ ਤੇ ਤਾਂ ਵੀ ਕੋਈ ਗੱਲ ਨੀ।
ਠੀਕ ਆ ਨਾ? ਤੇ ਮੈਨੂੰ ਵੀ ਘਰ ਜਾ ਕੇ ਦੱਸਣਾ ਪੈਂਦਾ ਵਾ ਵੀ ਪੇਕਿਆਂ ਤੋਂ ਆਈ 2 ਦਿਨ ਰਹਿ ਕੇ ਤੇ ਕੀ ਲੈ ਕੇ ਆਈ ਆ।
ਉਹ ਤੇ ਗੱਲ ਧੀਏ ਤੇਰੀ ਸੱਚੀ ਆ, ਉਹ ਤੇ ਅਗਲੇ ਨੇ ਆਖਣਾ ਹੀ ਆ, ਬੜੀ ਰਹਿਣ ਗਈ ਹਾਂ 2 ਦਿਨ ਤੇ ਹੁਣ ਕੀ ਲੈ ਕੇ ਆਈ ਉੱਥੋਂ?
ਆਹੋ। ਹਾਂ। ਤੇ
ਤੇ ਤਾਂ ਹੀ ਤੈਨੂੰ ਮੈਂ ਆਖਿਆ, ਨਹੀਂ ਤੇ ਤੂੰ ਲੈ ਜਾ, ਤੈਨੂੰ ਫੇਰ ਹੋਰ ਬਣਾ ਦਾਂਗੇ।
ਮੈਂ ਇਹ ਨਹੀਂ ਖੜਨਾ। ਮੈਨੂੰ 10,000 ਰੁਪਈਆ ਦੇ ਦੇ ਚੁੱਪ ਕਰਕੇ ਬਸ।
10,000 ਤੇ ਪੁੱਤ ਬਹੁਤਾ ਵਾ।
ਦੱਸ।
ਇੰਨੇ 10,000 ਇਕੱਠਾ ਹੀ, ਪੰਜ ਕੁ ਲੈ ਜਾ। ਉਹਦੇ ਕੋਲ ਮੈਂ ਪੁੱਛ ਦਿੰਨੀ ਆ ਮੁੰਡੇ ਕੋਲੋਂ ਵੀ ਦੇ ਕੁੜੀ ਨੂੰ ਪੈਸੇ।
ਨਹੀਂ, ਉਹਦੇ ਕੋਲ ਜੋ ਪੁੱਛ ਦਿੰਨੀ ਆ ਤੇ ਮਾਤਾ ਤੇਰੇ ਕੋਲ ਕੁਛ ਨਹੀਂਗਾ।
ਮੇਰੇ ਕੋਲ ਭਾਵੇਂ ਹੋਏ ਜਾਂ ਨਾ ਹੋਏ ਧੀਏ, ਫਿਰ ਵੀ ਉਹਦੇ ਕੋਲ ਪੁੱਛ ਕੇ ਦਿੰਨੀ ਆ ਲੈ ਕੇ, ਕਿ ਉਹਨੇ ਨਹੀਂ ਦੇਣੇ?
ਉਹਦੇ ਕੋਲ ਕਿਉਂ ਲੈ ਕੇ ਦਿੰਨੀ ਆ? ਉਹ ਆਪਣਾ ਦਵੇ ਵੱਖਰਾ ਤੇ ਤੂੰ ਮੈਨੂੰ ਵੱਖਰੇ ਦੇ।
ਦੱਸ ਪੁੱਤ, ਇੱਕੋ ਤੇ ਘਰ ਆ ਇਕੱਠਾ ਸਾਡਾ।
ਮੈਨੂੰ ਨਹੀਂ ਪਤਾ।
ਹਾਂ।
ਮੈਂ ਵੀ ਅਗਲੇ ਘਰ ਜਾਣਾ, ਮੈਂ ਵੀ ਜਾ ਕੇ ਦੱਸਣਾ ਵੀ ਕੀ ਲੈ ਕੇ ਆਈ ਆ, ਠੀਕ ਵਾ ਨਾ? ਮੈਂ ਜੁੱਤੀਆਂ ਨਹੀਂ ਖਾਣੀਆਂ ਸਾਰੀ ਉਮਰ।
ਚੱਲ ਕੋਈ ਨਹੀਂ, ਵੇਖ ਲੈਨੇ ਆ। ਤੂੰ ਹਾਲੀ ਪੰਜ ਤੇ ਖੜ, ਫਿਰ ਤੈਨੂੰ ਪੰਜ ਫੇਰ ਦੇ ਦਾਂਗੀ ਮੈਂ, ਚੁੱਪ ਕਰਕੇ।
ਤੁਹਾਡੀਆਂ ਉਹ ਆਦਤਾਂ ਮਾੜੀਆਂ। ਮੈਂ 10,000 ਲੈ ਕੇ ਜਾਣਾ ਵਾ। ਜੇ 10,000 ਦੇਣਾ ਠੀਕ ਹੈ ਤੇ ਪੰਜ ਵੀ ਰੱਖ ਲਓ ਆਪਣੇ ਕੋਲ, ਤੁਹਾਡਾ ਤਾਂ ਕੁਛ ਬਣਨਾ ਨਹੀਂਗਾ। ਇੰਨੀ ਜ਼ਮੀਨ ਵਾ, ਇੰਨਾ ਸਭ ਕੁਛ ਮੇਰਾ ਪਿਓ ਛੱਡ ਕੇ ਗਿਆ, ਕੀ ਗੱਲ ਵਾ, ਮੇਰਾ ਕੋਈ ਨਹੀਂ ਹਿੱਸਾ ਵਿੱਚ?
ਕਿਉਂ ਨਹੀਂ ਹਿੱਸਾ ਪੁੱਤ? ਤੇਰਾ ਵੀ ਹਿੱਸਾ ਬਰੋਬਰ ਦਾ ਹੀ ਆ, ਹਿੱਸਾ ਕਿਉਂ ਨਹੀਂਗਾ?
ਤੇ ਮੇਰੀ ਗੱਲ ਸੁਣ ਲੈ ਮਾਤਾ, ਜੇ 10,000 ਰੁਪਈਆ ਦੇਣਾ ਤਾਂ ਮੈਂ ਲੈ ਜਾਣੀ, ਤੇ ਮੈਂ ਚੱਲੀ ਓ। ਆਹ ਤੁਹਾਡਾ ਤਾਂ ਕੰਮ ਹੀ ਇਹੋ ਰਹਿਣਾ ਰੋਜ਼।
ਮੱਲਾ ਹੁਣ ਵੇਖਨੀ ਆ, ਪੁੱਛਨੀ ਆ, ਕਰਨੀ ਆ ਮੁੰਡੇ ਨਾਲ ਸਲਾਹ। ਤੇ ਉਹ ਨੀ ਭਰਾਵਾ ਮੰਨਣ ਡਈ 5000 ਤੇ, ਤੇ ਕਿੱਦਾਂ ਕਰੀਏ ਹੁਣ? ਉਹ ਆਂਦੀ ਮੈਂ 10 ਹੀ ਲੈਣਾ, ਮੈਂ ਘੱਟ ਲੈਣੇ ਹੀ ਨਹੀਂ, ਮੈਂ ਸਾਰੇ ਪਰਿਵਾਰ ਦੇ ਕੱਪੜੇ ਬਣਾਉਣੇ ਆ। ਦੱਸ ਇੱਥੇ ਕਿਹੜਾ ਵਿਆਹ ਹੀ, ਉਹ ਕੁੜੀ ਜਿੱਦ ਕਰਕੇ ਬਹਿ ਜਾਂਦੀ ਆ। ਕੋਈ ਵਿਆਹ ਸ਼ਾਦੀ ਹੋਏ ਚਲੋ ਕੋਈ ਗੱਲ ਨਹੀਂ, ਵੀ ਆਈ ਆ ਦਿਹਾੜੀ ਡੰਗ ਤੂੰ ਰਹਿਣ ਤੇ ਤੈਨੂੰ ਦੇਣ ਡਏ ਆ 5000 ਰੁਪਈਆ, ਨਹੀਂ ਤੇਰੇ ਕੱਪੜੇ ਪਸੰਦ ਤੂੰ 5000 ਲੈ ਜਾ ਤੇ ਆਪਣੇ ਕੱਪੜੇ ਬਣਾ ਲਾ। ਪਰ ਨਾ ਮੰਨਦੀ ਨਹੀਂ, ਕੀ ਕਰਾਂ ਮੈਂ ਹੁਣ?
ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ, ਇਹ ਕੀ ਕਰਦੀ ਆ। ਕਿੱਡੀ ਰੀਝ ਦੇ ਨਾਲ ਮੈਂ ਸੂਟ ਲਿਆਂਦਾ ਸੀਗਾ ਆਪਣੇ ਵਾਸਤੇ ਵੀ ਚੱਲ ਸਵਾਉਂਗੀ। ਮੈਂ ਸਗੋਂ ਇਤਮਾਨ ਰੱਖਿਆ ਵੀ ਮੇਰੀ ਨਨਾਣ ਵਾ, ਚੱਲ ਕੋਈ ਨਹੀਂ ਰਹਿ ਕੇ ਚੱਲੀ ਆ ਤੇ ਇਹਨੂੰ ਸੂਟ ਦੇ ਦਿੰਨੀ ਆ। ਕਿੱਦਾਂ ਚੁੱਕ ਕੇ ਮੇਰੇ ਗਾੜੀ ਮਾਰਿਆ, ਪੇਟੀ ਚੋਂ ਕੱਢ ਕੇ ਦੇਤਾ। ਦੱਸ ਤੈਨੂੰ ਦਿਖਣ ਨਹੀਂ ਡਿਆ ਵੀ ਪੇਟੀ ਵਾਲਾ ਸੂਟ ਕਿੱਦਾਂ ਦਾ ਹੁੰਦਾ ਵਾ ਤੇ ਜਿਹੜੇ ਦੁਕਾਨ ਤੋਂ ਲਿਆਈਏ ਉਹ ਕਿੱਦਾਂ ਦੇ ਹੁੰਦੇ ਆ? ਉਹੀ ਗੱਲ ਵਾ ਨਾ, ਜੇ ਇੱਜ਼ਤ ਹੁੰਦੀ ਹੋਵੇ ਨਾ ਤੇ ਬੰਦੇ ਨੂੰ ਹਜਮ ਨਹੀਂ ਹੁੰਦੀ।
ਕੋਈ ਗੱਲ ਨਹੀਂ, ਇਹ ਦਿਨ ਤੂੰ ਲੱਭਿਆ ਕਰੇਂਗੀ। ਮੈਂ ਹੁਣ ਕਿਹਾ ਹੀ ਨਹੀਂ ਕਰਨਾ ਵੀ ਕੱਪੜੇ ਬਣਾ ਦੋ, ਸਗੋਂ ਰੁਪਈਆ 2000 ਤੇਰੇ ਮੱਥੇ ਮਾਰ ਦੇ ਤੇ ਲੈ ਕੇ ਤੇ ਤੂੰ ਗਾਂਹ ਜਾਂਦੀ। ਤੈਨੂੰ ਤੇ ਨਾ ਭਰਾ ਭਰਜਾਈ ਦੀ ਕਦਰ ਦਾ ਪਤਾ ਹੀ ਨਹੀਂਗਾ ਵੀ ਮੇਰੇ ਭਰਾ ਭਰਜਾਈ ਮੇਰੇ ਨਾਲ ਕਿੱਦਾਂ ਕਰਦੇ ਆ। ਹਰ ਟਾਈਮ ਨਾ ਲੜਾਈ ਨੂੰ ਹੀ ਆਵਾਜ਼ਾਂ ਮਾਰਦੀ ਰਹਿੰਦੀ ਆ, ਮੈਨੂੰ ਪੈਸੇ ਦੇ ਦਿਓ, ਮੈਨੂੰ ਪੈਸੇ ਦੇ ਦਿਓ। ਮੈਂ ਤੇ ਬੂਹੇ ਲਾਗੇ ਸੁਣ ਡਈ ਸੀ ਜਦੋਂ ਕਹਿਣ ਡਈ ਸੀ, ਮਾਤਾ 10,000 ਰੁਪਈਆ ਦੇ, ਤੇਰੇ ਕੋਲ ਕੁਛ ਨਹੀਂ ਹੈਗਾ। ਆਹੋ ਲੈ ਜਾ 10,000, ਕੀ ਪਤਾ 10,000 ਦੇ ਨਾਲ ਨਾ ਤੇਰੀ ਕੋਠੀ ਪੈ ਜੇ। ਹੱਦ ਵਾਲੀ ਗੱਲ ਵਾ, ਕੁੜੀਆਂ ਏਦਾਂ ਨਹੀਂ ਕਰਦੀਆਂ ਹੁੰਦੀਆਂ। ਜੋ ਭਰਾ ਭਰਜਾਈ ਦੇਣ ਚੁੱਪ ਕਰਕੇ ਖਿੜੇ ਮੱਥੇ ਲੈ ਆਈਦਾ ਵਾ। ਅਸੀਂ ਤਾਂ ਕਦੀ ਏਦਾਂ ਕੀਤਾ ਨਹੀਂਗਾ। ਸਾਡੀ ਭਰਜਾਈ ਤੇ ਭਾਵੇਂ 500 ਦਾ ਬਣਾ ਦੇ ਤੇ ਭਾਵੇਂ 2000 ਦਾ ਬਣਾ ਦੇ, ਜਿੱਦਾਂ ਦਾ ਉਹਨੇ ਲੈ ਕੇ ਦਿੱਤਾ ਚੁੱਪ ਕਰਕੇ ਲੈ ਆਈਦਾ ਵੀ ਚੱਲ ਮਹਾਰਾਜ ਸ਼ੁਕਰ ਵਾ ਤੇਰੇ ਘਰ ਨੂੰ, ਕਿਤੇ ਨਾ ਸਾਨੂੰ ਆਇਆਂ ਨੂੰ ਲੀੜਾ ਕੱਪੜਾ ਮਿਲਦਾ ਵਾ। ਪਰ ਇਹਨੇ ਤੇ ਇੰਨਾ ਹੰਕਾਰ ਚੁੱਕਿਆ ਵਾ ਨਾ ਵੀ ਗੱਲ ਹੀ ਨਹੀਂ ਕਰਨ ਵਾਲੀ। ਕੋਈ ਗੱਲ ਨਹੀਂ, ਆਉਂਦੇ ਆ ਨਾ ਬਾਹਰੋਂ, ਇਹਨਾਂ ਨੂੰ ਦੱਸਣੀ ਆ ਵੀ ਆਹ ਕੰਮ ਅੱਜ ਉਹਨਾਂ ਕੀਤਾ ਈ, ਮੇਰੇ ਤੋਂ ਬੁਰਾ ਕੋਈ ਨਹੀਂ ਮੁੜ ਕੇ ਏਦਾਂ ਕੀਤਾ। ਤੇ ਰੁਪਈਆ ਹੁਣ 2000 ਹੀ ਦੇਣਾ, ਹੁਣ 5 ਵੀ ਨਹੀਂ ਦੇਣਾ। ਚੱਲ ਫਿਰ ਜਿੱਦਾਂ ਚੱਲਦੀ ਆ ਨਾ ਤੇਰੇ ਨਾਲ ਉਦਾਂ ਹੀ ਚੱਲਾਂਗੇ।